ਤੋ ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਤੋ ਅੱਜ ਵੈਸੇ ਵੀ ਭਗਵਤੀ ਮਾਂ ਦੀ ਪਾਲਕੀ ਵਾਲਾ ਅਸ਼ਟਮੀ ਦਾ ਦਿਨ ਹੈ। ਇੱਕ ਮਿੰਟ, ਮੈਂ ਕਹਿੰਦਾ ਕਿ ਜੈਕਾਰਾ ਲਾਈਏ, ਜੈਕਾਰਾ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਔਰ ਅਸ਼ਟਮੀ ਦੇ ਦਿਨ ਅੱਜ ਮੈਨੂੰ ਬਹੁਤ ਵਧੀਆ ਇੱਕ ਤੋਹਫਾ ਦਿੱਤਾ ਲਾਇਨਸ ਕਲੱਬ Phagwara ਸਿਟੀ ਦੇ ਸਾਰੇ ਮੈਂਬਰਸ ਨੇ ਇਕੱਠਾ ਹੋ ਕੇ, ਸਾਡੇ ਰੀਜਨਲ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਕਿ ਹਿਊਮਨ ਰਾਈਟਸ ਦੇ ਜਿਹੜਾ ਅੱਜ ਮੈਨੂੰ ਇੱਕ ਅਹੁਦਾ ਦਿੱਤਾ, ਪ੍ਰੈਜ਼ੀਡੈਂਟ ਬਣਾਇਆ ਗਿਆ ਮੈਨੂੰ ਜ਼ਿਲ੍ਹੇ ਦਾ, ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਉਮੀਦ ਕਰਦਾ ਕਿ ਮੈਂ ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਦੀ ਸੋਚ ਤੇ ਖਰਾ ਉਤਰੂੰਗਾ। ਤਾਂ ਅੱਜ ਮੈਂ ਸਾਰੇ ਮੇਰੇ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਵਿਚਕਾਰ ਸਾਰੇ ਖੜੇ ਨੇ ਮੇਰੇ ਭਰਾ, ਸਾਡੇ ਐਮਜੀਐਫ ਸਾਹਿਬ, ਸਾਡੇ ਚਾਚਾ ਜੀ ਤੇਜਿੰਦਰ ਬਾਵਾ ਜੀ, ਰਮਨ ਨਹਿਰਾ ਜੀ, ਅਤੁਲ ਜੈਨ ਜੀ ਔਰ ਸੁਨੀਲ ਢਿੰਗਰਾ ਸਾਹਿਬ, ਉਹਨਾਂ ਦੇ ਨਾਲ ਸਾਡੇ ਲੱਕੀ ਭਾਜੀ ਔਰ ਲਾਇਨਸ Phagwara ਸਿਟੀ ਦੇ ਪ੍ਰਧਾਨ ਜੀ ਜੁਗਲ ਬਵੇਜਾ ਸਾਹਿਬ ਪਹੁੰਚੇ ਨੇ, ਸਾਡੇ ਮਿੰਚੂ ਭਾਜੀ, ਅਰੋੜਾ ਸਾਹਿਬ ਔਰ ਉਹਨਾਂ ਦੇ ਨਾਲ ਜਿੰਨੇ ਵੀ ਇੱਥੇ ਸਾਥੀ ਪਹੁੰਚੇ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਔਰ ਹਿਊਮਨ ਰਾਈਟ ਸੈੱਲ ਜਿਹੜਾ ਐਸਸੀ ਸੈੱਲ ਦਾ ਮੈਨੂੰ ਪ੍ਰਧਾਨ ਬਣਾਇਆ ਗਿਆ ਔਰ ਮੈਂ ਇਹਨਾਂ ਦੀ ਸੋਚ ਤੇ ਖਰਾ ਉਤਰੂੰਗਾ। Thank you ਜੀ।
ਅੱਜ ਹਿਊਮਨ ਰਾਈਟਸ ਕੌਂਸਲ ਇੰਡੀਆ ਦੀ ਇੱਕ ਮੀਟਿੰਗ ਹੋਈ ਹੈ ਜੀ, ਜਿਹਦੇ ਵਿੱਚ ਅੱਜ ਵਿਸ਼ੇਸ਼ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਪ੍ਰਧਾਨ ਐਂਟੀ ਕਰਪਸ਼ਨ ਰਮਨ ਨਹਿਰਾ ਜੀ, ਐਂਟੀ ਕਰਪਸ਼ਨ ਜ਼ਿਲ੍ਹਾ ਪ੍ਰਧਾਨ ਆਪਣਾ ਸੋਨੀ ਜੀ, ਤੇਜਿੰਦਰ ਬਾਵਾ ਜੀ, ਅਤੁਲ ਜੈਨ ਜੀ, ਸੁਨੀਲ ਢਿੰਗਰਾ ਜੀ, ਜੁਗਲ ਬਵੇਜਾ ਜੀ, ਮਾਹੀ ਜੀ, ਆਪਣਾ ਲੱਕੀ ਜੀ ਤੇ ਆਪਣਾ ਅਰੋੜਾ ਸਾਹਿਬ, ਆਪਣੇ ਗੁਲਾਟੀ ਜੀ ਤੇ ਆਪਣੇ ਹੋਰ ਜਿਹੜੇ ਸਾਰੇ ਭਰਾ ਇੱਥੇ ਆਏ ਆ, ਆਪਣਾ ਮਿੰਚੂ ਜੀ ਆਏ ਆ ਭਾਜੀ ਆਪਣੇ ਇੱਥੇ ਆਏ, ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਆ। ਤੇ ਅਸੀਂ ਅੱਜ ਆਪਣੀ ਕਾਰਜਕਾਰਨੀ 'ਚ ਵਾਧਾ ਕਰਦੇ ਹੋਏ ਮੈਡਮ ਆਰਤੀ ਰਾਜਪੂਤ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜਸਵੀਰ ਮਾਹੀ ਜੀ ਨੂੰ ਐਸਸੀ ਸੈੱਲ ਕਪੂਰਥਲੇ ਜ਼ਿਲ੍ਹੇ ਦਾ ਅਸੀਂ ਪ੍ਰਧਾਨ ਨਿਯੁਕਤ ਕੀਤਾ ਆ। ਤੇ ਅਸੀਂ ਉਮੀਦ ਕਰਦੇ ਹਾਂ ਵੀ ਮਾਹੀ ਜੀ ਵੀ ਆਪਣੀ ਵਧੀਆ ਟੀਮ ਬਣਾਉਗੇ ਤੇ ਹਿਊਮਨ ਰਾਈਟ ਕੌਂਸਲ ਦੇ ਜਿਹੜੇ ਆਪਣੇ ਕੰਮ ਆ ਵਧੀਆ ਤਰੀਕੇ ਨਾਲ ਕਰੂਗੇ ਜੀ। Thank you.
ਬਹੁਤ ਵਧੀਆ ਦਿਹਾੜਾ ਜੀ। ਆਸ਼ੂ ਮਾਰਕੰਡਾ ਜੀ ਦੇ ਦਫ਼ਤਰ ਦੇ ਵਿੱਚ ਹਿਊਮਨ ਰਾਈਟਸ ਦੀ ਅਸੀਂ ਟੀਮ ਦੇ ਵਿੱਚ ਹੋਰ ਵਾਧਾ ਕੀਤਾ ਔਰ ਜਸਵੀਰ ਮਾਹੀ ਜੀ ਨੂੰ ਆਪਾਂ ਐਸਸੀ ਐਸਟੀ ਸੈੱਲ ਡਿਸਟ੍ਰਿਕਟ ਕਪੂਰਥਲਾ ਦਾ ਪ੍ਰੈਜ਼ੀਡੈਂਟ ਬਣਾਇਆ। ਮੈਂ ਇਹਨਾਂ ਨੂੰ ਸਾਰੀ ਟੀਮ ਵੱਲੋਂ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਹਿਊਮਨ ਰਾਈਟਸ ਦੇ ਲਈ ਇਹ ਫਾਈਟ ਕਰੂਗੇ ਔਰ ਵਧੀਆ ਆਪਾਂ ਕਾਰਗੁਜ਼ਾਰੀ ਕਰਕੇ ਇੱਕ ਵਧੀਆ ਟੀਮ ਬਣਾਵਾਂਗੇ ਔਰ ਰਲ ਮਿਲ ਕੇ ਆਪਾਂ ਸਾਰੇ ਕੰਮ ਕਰਾਂਗੇ। ਆਸ਼ੂ ਮਾਰਕੰਡਾ ਜੀ ਦਾ, ਬਾਬਾ ਜੀ ਦਾ, ਆਨੰਦ ਸੋਨੀ ਜੀ ਦਾ, ਹੋਰ ਮੇਰੇ ਸਾਰੇ ਜਿਹੜੇ ਇੱਥੇ ਭਰਾ ਖੜੇ ਆ, ਸਾਰਿਆਂ ਦਾ ਇੱਥੇ welcome ਆ ਔਰ ਧੰਨਵਾਦ ਆ। ਜੈ ਸ਼੍ਰੀ ਰਾਮ ਜੀ।
ਤੋ ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਤੋ ਅੱਜ ਵੈਸੇ ਵੀ ਭਗਵਤੀ ਮਾਂ ਦੀ ਪਾਲਕੀ ਵਾਲਾ ਅਸ਼ਟਮੀ ਦਾ ਦਿਨ ਹੈ। ਇੱਕ ਮਿੰਟ, ਮੈਂ ਕਹਿੰਦਾ ਕਿ ਜੈਕਾਰਾ ਲਾਈਏ, ਜੈਕਾਰਾ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਔਰ ਅਸ਼ਟਮੀ ਦੇ ਦਿਨ ਅੱਜ ਮੈਨੂੰ ਬਹੁਤ ਵਧੀਆ ਇੱਕ ਤੋਹਫਾ ਦਿੱਤਾ ਲਾਇਨਸ ਕਲੱਬ Phagwara ਸਿਟੀ ਦੇ ਸਾਰੇ ਮੈਂਬਰਸ ਨੇ ਇਕੱਠਾ ਹੋ ਕੇ, ਸਾਡੇ ਰੀਜਨਲ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਕਿ ਹਿਊਮਨ ਰਾਈਟਸ ਦੇ ਜਿਹੜਾ ਅੱਜ ਮੈਨੂੰ ਇੱਕ ਅਹੁਦਾ ਦਿੱਤਾ, ਪ੍ਰੈਜ਼ੀਡੈਂਟ ਬਣਾਇਆ ਗਿਆ ਮੈਨੂੰ ਜ਼ਿਲ੍ਹੇ ਦਾ, ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਉਮੀਦ ਕਰਦਾ ਕਿ ਮੈਂ ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਦੀ ਸੋਚ ਤੇ ਖਰਾ ਉਤਰੂੰਗਾ। ਤਾਂ ਅੱਜ ਮੈਂ ਸਾਰੇ ਮੇਰੇ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਵਿਚਕਾਰ ਸਾਰੇ ਖੜੇ ਨੇ ਮੇਰੇ ਭਰਾ, ਸਾਡੇ ਐਮਜੀਐਫ ਸਾਹਿਬ, ਸਾਡੇ ਚਾਚਾ ਜੀ ਤੇਂਦਰ ਬਾਵਾ ਜੀ, ਰਮਨ ਨਹਿਰਾ ਜੀ, ਅਤੁਲ ਜੈਨ ਜੀ ਔਰ ਸੁਨੀਲ ਢਿੰਗਰਾ ਸਾਹਿਬ, ਉਹਨਾਂ ਦੇ ਨਾਲ ਸਾਡੇ ਲੱਕੀ ਭਾਜੀ ਔਰ ਲਾਇਨਸ Phagwara ਸਿਟੀ ਦੇ ਪ੍ਰਧਾਨ ਜੀ ਜੁਗਲ ਬਵੇਜਾ ਸਾਹਿਬ ਪਹੁੰਚੇ ਨੇ, ਸਾਡੇ ਮਿੰਚੂ ਭਾਜੀ, ਅਰੋੜਾ ਸਾਹਿਬ ਔਰ ਉਹਨਾਂ ਦੇ ਨਾਲ ਜਿੰਨੇ ਵੀ ਇੱਥੇ ਸਾਥੀ ਪਹੁੰਚੇ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਔਰ ਹਿਊਮਨ ਰਾਈਟ ਸੈੱਲ ਜਿਹੜਾ ਐਸਸੀ ਸੈੱਲ ਦਾ ਮੈਨੂੰ ਪ੍ਰਧਾਨ ਬਣਾਇਆ ਗਿਆ ਔਰ ਮੈਂ ਇਹਨਾਂ ਦੀ ਸੋਚ ਤੇ ਖਰਾ ਉਤਰੂੰਗਾ। Thank you ਜੀ।